ਸੋ ਸਾਰੇ ਹੀ ਇਹਨਾਂ ਕਿਸਾਨ ਭਰਾਵਾਂ ਦਾ ਅਸੀਂ ਦੋਨੇ ਫੋਰਮਾਂ ਵੱਲੋਂ ਤੇ ਸਮੁੱਚੀ ਸਟੇਜ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਦੋਸਤੋ, ਮੋਰਚੇ ਦੇ ਖਰਚੇ ਬਹੁਤ ਹੁੰਦੇ ਆ। ਆਪਾਂ ਨੂੰ ਕਿਸੇ ਪਾਸੇ ਹੋਰ ਤਾਂ ਉਮੀਦ ਨਹੀਂ ਵੀ ਫੰਡ ਆਊਗਾ। ਆਪਾਂ ਆਪਸ ਵਿੱਚ ਹੀ ਰਲ ਮਿਲ ਕੇ ਕਰਨਾ। ਜਿੰਨੀ ਵੀ ਵੱਧ ਤੋਂ ਵੱਧ, ਘੱਟ ਤੋਂ ਘੱਟ ਜੋ ਵੀ ਹੁੰਦਾ, ਸਰਧਾ ਸਮੇਤ ਸਟੇਜ ਸਹਾਇਤਾ ਜ਼ਰੂਰ ਭੇਜਿਆ ਕਰੋ, ਕਿਉਂਕਿ ਜਿਹੜਾ ਆਪਣਾ ਖਰਚਾ, ਹਰ ਮਹੀਨੇ ਦੀ ਆਮਦਨ ਆਪਾਂ ਨੂੰ ਘੱਟ ਆ ਤੇ ਖਰਚਾ ਮਹੀਨੇ ਦਾ ਆਪਾਂ ਤੋਂ ਜ਼ਿਆਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਕਿਸਾਨ ਵੀਰੋ, ਖਨੌਰੀ ਬਾਰਡਰ ਤੇ ਬੈਠੇ ਦੂਰੋਂ ਨੇੜੇ ਆਏ ਚੱਲ ਕੇ, ਸਭ ਨੂੰ ਜੀ ਆਇਆਂ ਆਖਦੇ ਨੇ, ਲਵਾਈਏ ਹਾਜ਼ਰੀ, ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਣਾ ਮੋਰਚਾ ਕਾਸ ਵਾਸਤੇ ਲੱਗਿਆ। ਇਹ ਸਾਰੀ ਆਲ ਵਾਲੀ ਦੁਨੀਆ ਤੇ ਪਤਾ ਲੱਗ ਗਿਆ ਵੀ ਕਿਸਾਨਾਂ ਨੇ ਮੋਰਚਾ ਕਾਸ ਵਾਸਤੇ ਲਾਇਆ ਗਾ। ਆਪਣੀ ਜਵਾਨੀ ਅਤੇ ਕਿਸਾਨੀ ਨੂੰ ਬਚਾਉਣ ਵਾਸਤੇ ਇਹ ਮੋਰਚਾ ਵੀਰੋ ਲੱਗਿਆ ਗਾ। ਸਰਕਾਰਾਂ ਨੂੰ।